ਧੰਨਵਾਦ ਸਾਰੇ ਸਰੋਤਿਆਂ ਦਾ। ਦੋਸਤੋ, ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ ਉਹਦਾ ਨਾਂ ਹੈ ਅੱਕ ਤੇ ਅੰਮਰਿਤ। ਇਹਨੂੰ ਲਿਖਿਆ ਹੈ ਜਸਵੰਤ ਸਿੰਘ ਕੰਵਲ ਹੋਰਾਂ ਨੇ। ਲਓ ਫਿਰ ਪੇਸ਼ ਹੈ ਕਹਾਣੀ ਅੱਕ ਤੇ ਅੰਮਰਿਤ। ਬਲਦੇਵ ਕੌਰ ਜਾਣੀ ਕਿ ਦੇਬੋ ਥਾਣੇਦਾਰ ਦੀ ਪੁੱਛ ਦੇ ਉੱਤਰ ਸਵਾਲ ਕਰ ਗਈ, ਮੇਰਾ ਬਾਪੂ ਕਿੱਥੇ ਹੈ? ਉਹ ਦਿਲਾਵਰ ਸਿੰਘ ਥਾਣੇਦਾਰ ਦੀਆਂ ਡਰਾਉਣੀਆਂ ਮੁੱਛਾਂ, ਤਿੱਖੀਆਂ ਅੱਖਾਂ ਤੇ ਛਾਂਟੇ ਮਾਰਦੇ ਬੋਲਾਂ ਤੋਂ ਭੋਰਾ ਭਰ ਵੀ ਨਹੀਂ ਸੀ ਜਰਕੀ। ਸਗੋਂ ਹਰ ਹੋਣੀ ਨੂੰ ਮਜਬੂਰੀ ਹਾਲਤ ਵਿੱਚ ਮਿਲਣ ਦਾ ਸਿੱਧਾ ਪੱਧਰਾ ਮਨ ਬਣਾ ਲਿਆ ਸੀ। ਭਾਵੇਂ ਕਾਨੂੰਨ ਤੇ ਅਖਲਾਕ ਦੀਆਂ ਛੁਰੀਆਂ ਹੇਠ ਉਹ ਆ ਗਈ ਸੀ ਤੇ ਬਚ ਖਲੋਣ ਦੀ ਆਸ ਮੁੱਕ ਲੱਥੀ ਸੀ, ਪਰ ਉਹਨਾਂ ਵਿਰੁੱਧ ਨਫ਼ਰਤ ਦੀ ਵਿਉ ਹਾਲੇ ਵੀ ਲਾਵੇ ਵਾਂਗ ਉੱਬਲ-ਉੱਬਲ ਪੈਂਦੀ ਸੀ। ਕੁਹਾੜੇ ਦੇ ਟੱਕ ਨਾਲ ਜਿਵੇਂ ਖਿਝਾਂ ਮਾਰੀ ਡਾਲ ਲਿਸ਼ਕਦੀ ਹੈ, ਕੁਝ ਇਸ ਤਰ੍ਹਾਂ ਹੀ ਦੇਬੋ ਕਈ ਨਾਸੂਰਾਂ ਦੀ ਪੀੜ ਸਹਿੰਦਿਆਂ ਮੁਸਕਰਾਈ। ਜਵਾਨੀ ਦੇ ਸਾਰੇ ਤੱਤ ਵੱਤ ਹੰਢਾ ਚੁੱਕਾ ਅੱਧ ਉਮਰਾ ਥਾਣੇਦਾਰ ਕੁੜੀ ਦੀ ਮੁਸਕਾਨ ਕਿਵੇਂ ਵੀ ਨਾ ਸਮਝ ਸਕਿਆ। ਕੀ ਇਹ ਮੈਨੂੰ ਪ੍ਰਭਾਵਿਤ ਕਰਨਾ ਚਾਹੁੰਦੀ ਹੈ? ਨਹੀਂ, ਉਹਦਾ ਨਿੱਤ ਦਾ ਤਜਰਬਾ ਉਪਜੇ ਸ਼ੱਕ ਦੀ ਹਾਮੀ ਨਾ ਭਰ ਸਕਿਆ। ਬਲਦੇਵ ਕੌਰ ਦਾ ਮਸੈਲਾ ਰੰਗ ਤੇ ਦਾਤ ਵਰਗੇ ਤਿੱਖੇ ਨਕਸ਼ ਆਪਣੇ ਬਾਪੂ ਨਿੱਕੇ ਨਾਲ ਕਿੰਨੇ ਮਿਲਦੇ ਸਨ। ਥਾਣੇਦਾਰ ਦੇ ਗਹਿਰ ਗੰਭੀਰ ਅਨੁਭਵ ਅੱਗੇ ਨਿੱਕੇ ਦੀ ਵਿੱਚੇ ਵਿੱਚ ਖੁਰ ਰਹੀ ਤਸਵੀਰ ਮੁੜ ਦੁਹਾਈ ਪਾ ਉੱਠੀ ਤੇ ਉਹਦਾ ਮਨ ਦਸ ਪੰਦਰਾਂ ਦਿਨ ਪਿੱਛੇ ਚਲਾ ਗਿਆ। ਸਰਕਾਰ, ਮੈਂ ਜਹਾਨੋਂ ਪੱਟਿਆ ਗਿਆ, ਮੇਰਾ ਕੱਖ ਨਹੀਂ ਰਿਹਾ, ਮੇਰੀ ਦਾੜ੍ਹੀ ਵਾਲ-ਵਾਲ ਹੋ ਗਈ, ਮੈਂ ਜਿਉਂਦਾ ਮਾਰ ਦਿੱਤਾ ਗਿਆ। ਸਰਦਾਰ ਜੀ, ਹਾਲੇ ਵੀ ਤੁਹਾਡੇ ਰੱਖਣ ਦਾ ਮਾਈ ਬਾਪ, ਮੈਨੂੰ ਧਰਤੀ ਵੇਹਲ ਨਹੀਂ ਦਿੰਦੀ। ਹਾਏ ਓਏ ਡਾਢਾ ਰੱਬਾ। ਧਾਰੋ ਧਾਰ ਰੋਂਦਾ ਨਿੱਕਾ ਪੱਗ ਹੱਥ ਵਿੱਚ ਲਈ ਖਲੋਤਾ ਸੀ, ਜਿਸ ਦਾ ਇੱਕ ਲੜ ਮਿੱਟੀ ਨੂੰ ਛੋਹ ਰਿਹਾ ਸੀ। ਧੌਲੀਆਂ ਜਟੂਰੀਆਂ ਕੰਨ ਢੱਕ ਲਏ ਸਨ, ਜਿਵੇਂ ਉਹ ਬਦਨਾਮ ਕੰਨ ਪਾਈ ਕਿਤੋਂ ਵੀ ਨਹੀਂ ਸੀ ਸੁਣਨਾ ਚਾਹੁੰਦਾ। ਦਿਲਾਵਰ ਸਿੰਘ ਨੇ ਘੋਖਵੀਆਂ ਨਜ਼ਰਾਂ ਦੇ ਸੇਲੇ ਬੁੱਢੇ ਦੀਆਂ ਅੱਖਾਂ ਵਿੱਚ ਗੱਡ ਦਿੱਤੇ। ਨਿੱਕੇ ਦੇ ਜਹਾਨੋਂ ਪੱਟ ਹੋ ਜਾਣ ਦੀ ਖਬਰ ਉਸ ਨੂੰ ਸਵੇਰੇ ਨੌ ਵਜੇ ਹੀ ਪਹੁੰਚ ਗਈ ਸੀ। ਨਿੱਕੇ ਨੇ ਮੁੜ ਹਾਲ ਦੁਹਾਈ ਚੁੱਕ ਲਈ, ਜਨਾਬ, ਘਰ ਧੇਲਾ ਨਹੀਂ ਛੱਡਿਆ ਸ਼ਰੀਕਾਂ ਨੇ, ਪੁੱਛੋ ਕੁਛ ਨਾ। ਕੁਝ ਬਕੇਗਾ ਵੀ? ਥਾਣੇਦਾਰ ਦੀ ਝਿੜਕ ਅੱਗੇ ਨਿੱਕਾ ਹੋਰ ਨਿੱਕਾ ਹੋ ਗਿਆ। ਜੀ ਦੇਸਾ ਮੇਰਾ ਨੱਕ ਵੱਢ ਗਿਆ ਮਾਪਿਓ। ਓਏ ਮੈਂ ਪੁੱਛਦਾ ਹੋਇਆ ਕੀ ਐ? ਸਰਕਾਰ, ਦੇਸਾ ਮੇਰੀ ਕੁੜੀ ਨੂੰ ਕੱਢ ਕੇ ਲੈ ਗਿਆ। ਉਹਨੇ ਪੱਗ ਸਿਰ ਉੱਤੇ ਵਲਣੀ ਸ਼ੁਰੂ ਕਰ ਦਿੱਤੀ। ਇਹ ਦੇਸਾ ਕੌਣ ਹੈ? ਥਾਣੇਦਾਰ ਕੜਕਿਆ ਸੀ। ਜੀ ਗਵਾਂਢੀ ਸ਼ਰੀਕਾਂ ਦਾ ਮੁੰਡਾ ਹੈ। ਓਏ ਕੁੜੀ ਤਾਂ ਰਾਤ ਦੀ ਨਿਕਲੀ ਹੈ, ਤੁਸੀਂ ਇੰਨਾ ਚਿਰ ਕਿੱਥੇ ਖੇਹ ਖਾਂਦੇ ਰਹੇ, ਆਏ ਨਹੀਂ ਇੱਥੇ ਹੁਣ ਤਾਈਂ। ਥਾਣੇਦਾਰ ਨਿੱਕੇ ਉੱਤੇ ਬੁਰੀ ਤਰ੍ਹਾਂ ਭੜਕ ਪਿਆ, ਜਿਵੇਂ ਪਹਿਲੇ ਹੀ ਲੋਹਾ ਲਾਖਾ ਖਲੋਤਾ ਹੋਵੇ।
ਹਜ਼ੂਰ, ਸ਼ਰਮ ਦੇ ਮਾਰੇ ਨਹੀਂ ਆਏ, ਅਸੀਂ ਦੇਸੇ ਦੇ ਘਰ ਵਾਲਿਆਂ ਦੀਆਂ ਮਿੰਨਤਾਂ ਕਰਦੇ ਰਹੇ, ਸਾਡੀ ਮੋੜ ਦਿਓ, ਸਾਡੀ ਕਿਵੇਂ ਰਹਿ ਜਾਵੇ। ਸਰਪੰਚ ਨੇ ਉਹਨਾਂ ਦਾ ਘਰ ਵੇਖਿਆ ਸੀ, ਪਰ ਕੁੜੀ ਉਹਨਾਂ ਕਿਤੇ ਦੂਰ ਨੇੜੇ ਲੁਕਾ ਛੱਡੀ ਹੈ। ਸਰਕਾਰ, ਅਸੀਂ ਵੀ ਜੱਟ, ਬੂਹੇ ਤੇ ਖੂਨ ਹੋਣਗੇ, ਇੱਜ਼ਤ ਕਦੋਂ ਜ਼ਰ ਹੁੰਦੀ ਹੈ, ਤੁਸੀਂ ਆਪ ਸੋਚੋ। ਮਿੰਨਤਾਂ ਤਰਲਿਆਂ ਦੀ ਧੁੰਦ ਵਿੱਚੋਂ ਜੱਟ ਸੂਰਜ ਨੇ ਇੱਕ ਲਿਸ਼ਕਾਰਾ ਮਾਰਿਆ ਸੀ। ਉਹਨਾਂ ਨਾਲ ਤੇਰੀ ਕੋਈ ਦੁਸ਼ਮਣੀ ਹੈ? ਥਾਣੇਦਾਰ ਨੇ ਕਾਰਨ ਜਾਣਨਾ ਚਾਹਿਆ। ਨਹੀਂ ਮਾਪਿਓ, ਦੁਸ਼ਮਣੀ ਤਾਂ ਕੋਈ ਨਹੀਂ, ਭਰਾਵਾਂ ਵਾਂਗੂ ਵਸਦੇ ਆਂ। ਤੇ ਤੂੰ ਮੈਨੂੰ ਕੁੜੀ ਤੇ ਮੁੰਡੇ ਦੀਆਂ ਉਮਰਾਂ ਦੱਸ। ਨਿੱਕੇ ਨੇ ਨੀਵੀਂ ਪਾ ਲਈ, ਜੀ ਦੋਵੇਂ ਜਵਾਨ ਨੇ। ਓਏ ਚੌਰਿਆ, ਜਵਾਨ ਧੀ ਵਿਆਹੁਣ ਦਾ ਖਿਆਲ ਨਹੀਂ ਤੈਨੂੰ ਆਇਆ? ਉਸਨੇ ਆਪ ਖਸਮ ਲੱਭ ਲਿਆ ਤਾਂ ਹੁਣ ਬੂਕਦਾ ਫਿਰਦਾ। ਮੱਤ ਪੁੱਠੀ ਪੈ ਗਈ ਜਨਾਬ, ਹੁਣ ਤੁਹਾਡੇ ਰੱਖਣ ਦੇ ਆ, ਮੇਰੀ ਧੀ ਮੁੜਵਾ ਦਿਓ, ਮੈਂ ਚੌ ਦਿਨਾਂ 'ਚ ਲਾਵਾਂ ਦੇ ਦਿਆਂਗਾ। ਨਿੱਕੇ ਨੇ ਨੀਵੇਂ ਹੁੰਦਿਆਂ ਥਾਣੇਦਾਰ ਦੇ ਪੈਰ ਛੂਹਣੇ ਚਾਹੇ। ਥਾਣੇਦਾਰ ਪਿਛਾਂਹ ਹਟ ਗਿਆ। ਉਸ ਗੱਲ ਦਾ ਗੌਹ ਮੈਦਾਨ ਲੱਭਣ ਲਈ ਪੁੱਛਿਆ, ਤੁਸੀਂ ਘਰ 'ਚ ਕਿੰਨੇ ਜੀਅ ਹੋ? ਜੀ ਦੋ ਛੋਟੇ ਮੁੰਡੇ ਹੀ ਐ। ਤੇ ਕੁੜੀ ਦੀ ਮਾਂ? ਉਹ ਤਾਂ ਜੀ ਦੋ ਸਾਲ ਹੋਏ ਗੁਰੂ ਨੂੰ ਪਿਆਰੀ ਹੋ ਗਈ ਸੀ। ਤੇਰੀ ਉਮਰ ਕਿੰਨੀ ਹੈ? ਜੀ ਮੇਰੀ ਉਮਰ ਆਹੀ ਪੰਜਾਹ ਪਚਵੰਜਾ ਸਾਲ ਦੀ ਹੈ ਕੋਈ। ਵਿਆਹ ਪੈਸੇ ਦੇ ਕੇ ਕਰਾਇਆ ਸੀ ਜਾਂ ਕਰੇਵਾ ਲਿਆਂਦਾ ਸੀ ਤੂੰ? ਨਿੱਕਾ ਇੱਕਦਮ ਹੈਰਾਨ ਹੋ ਗਿਆ। ਉਸਨੇ ਪਲਕ ਸਿਰ ਉਤਾਂਹ ਕਰਕੇ ਮੁੜ ਨੀਵੀਂ ਪਾ ਲਈ ਤੇ ਹੌਲੀ ਜਿਹੀ ਬੋਲਿਆ, ਜੀ ਪੈਸੇ ਦੇ ਕੇ। ਹੂੰ ਨੰਬਰਦਾਰਾ। ਦਿਲਾਵਰ ਸਿੰਘ ਨੇ ਦਸ ਕਦਮ ਪਿਛਾਂਹ ਖੜੋਤੇ ਨਿੱਕੇ ਨਾਲ ਆਏ ਨੰਬਰਦਾਰ ਨੂੰ ਆਖਿਆ, ਇਹਨੂੰ ਦਫ਼ਤਰ 'ਚ ਮੁਨਸ਼ੀ ਕੋਲ ਲੈ ਜਾ ਤੇ ਰਪਟ ਦਰਜ ਕਰਵਾ। ਉਸ ਮੁੜ ਨਿੱਕੇ ਵੱਲ ਮੂੰਹ ਭਵਾਇਆ, ਸੁਣ ਬੁੱਢਿਆ, ਦੇਖੀਂ ਕੋਈ ਚੀਜ਼ ਝੂਠ ਲਿਖਾਵੇਂ, ਮੇਰਾ ਤਾ ਬੜਾ ਬੁਰਾ ਹੈ, ਫੇਰ ਨਾ ਕਹੀਂ ਦੱਸਿਆ ਨਹੀਂ। ਮਾਈ ਬਾਪ, ਇਹ ਕਾਰਾ ਦੇਸੇ ਬਿਨਾਂ ਕੋਈ ਨਹੀਂ ਕਰ ਸਕਦਾ, ਤੁਸੀਂ ਉਸ ਨੂੰ ਕਾਬੂ ਕਰੋ, ਨਹੀਂ ਤਾਂ ਕਿਧਰੇ ਖਿਸਕ ਜਾਵੇਗਾ। ਉਹ ਅਰਜ਼ ਕਰਦਾ ਕਰਦਾ ਦਫ਼ਤਰ ਨੂੰ ਤੁਰ ਗਿਆ। ਨਿੱਕੇ ਦੇ ਪਿੱਠ ਭੁਆਉਂਦਿਆਂ ਹੀ ਦੇਸਾ ਥਾਣੇਦਾਰ ਦੇ ਸਾਹਮਣੇ ਉੱਡੇ ਉਦਾਸੇ ਮੂੰਹ ਨਾਲ ਆ ਖੜੋਤਾ। ਉਸ ਨੂੰ ਵੇਖਦਿਆਂ ਸਾਰ ਸਰਦਾਰ ਤੈਸ਼ ਖਾ ਗਿਆ। ਸਿਪਾਹੀ ਭੇਜਣ ਤੇ ਵੀ ਦੇਸਾ ਤਿੰਨ ਦਿਨ ਲੇਟ ਆਇਆ ਸੀ। ਜਵਾਨ ਮੁੰਡਾ ਪਿਛਲੇ ਸਾਲ ਫੌਜਦਾਰੀ ਕੇਸ ਵਿੱਚ ਥਾਣਾ ਵੇਖ ਚੁੱਕਾ ਸੀ। ਪਹਿਲੋਂ ਪੇਸ਼ ਹੋਣ ਵਾਲੇ ਸਭ ਮੱਛੀਓਂ ਮਾਸ ਕੀਤੇ ਗਏ ਸਨ ਤੇ ਪਿੱਛੋਂ ਆਉਣ ਵਾਲਿਆਂ ਨੂੰ ਫੁੱਲਦੀ ਨਹੀਂ ਸੀ ਲੱਗੀ। ਆਪਣੇ ਚਾਚੇ ਦੀ ਸਲਾਹ ਨਾਲ ਉਹ ਪੁਲਿਸ ਦੀ ਪਹਿਲੀ ਝੱਸੀ ਨੂੰ ਟਾਲ ਗਿਆ, ਪਰ ਥਾਣੇਦਾਰ ਦੂਣੇ ਰੋਹ ਵਿੱਚ ਆਇਆ ਹੋਇਆ ਸੀ। ਤੇਰਾ ਨਾਂ ਕੀ ਹੈ ਓਏ? ਜੀ ਗੁਰਦਾਸ ਸਿੰਘ। ਮੁੰਡੇ ਨੇ ਸਿੱਕਰੇ ਬੁੱਲ੍ਹਾਂ ਉੱਤੇ ਜੀਭ ਫੇਰੀ। ਸੋਨੇ ਦੇ ਤੁੰਗਲਾਂ, ਬਰੀਕ ਮੁੱਛਾਂ ਤੇ ਕਾਲੀਆਂ ਅੱਖਾਂ ਨਾਲ ਖੂਬਸੂਰਤ ਮਝੈਲ ਦਿਸਦਾ ਸੀ। ਖੁੱਲ੍ਹੇ ਕੁੜਤੇ ਵਿੱਚ ਉਸ ਦਾ ਅੰਦਰ ਕੰਬ ਗਿਆ। ਪੰਜ ਪੋਰੀ ਦੀ ਬੈਂਤ ਫੜੀ ਜਮਦੂਤ ਉਸ ਉੱਤੇ ਉਲਰਿਆ ਹੋਇਆ ਸੀ।
ਅੱਛਾ, ਨਾਂ ਗੁਰੂ ਦਾ ਦਾਸ ਤੇ ਕੰਮ ਕਰਦਿਆਂ ਗੁੰਡਿਆਂ ਵਾਲੇ। ਥਾਣੇਦਾਰ ਨੇ ਬੈਂਤ ਪੂਰੇ ਜ਼ੋਰ ਨਾਲ ਦੇਸੇ ਦੇ ਮੌਰਾਂ 'ਚ ਭੁਆ ਕੇ ਮਾਰੀ। ਹਰਾਮੀਆਂ, ਗਵਾਂਢੀ ਭੈਣਾਂ ਨੂੰ ਵੀ ਕੱਢਦਾ ਹੁੰਦਾ। ਮੁੰਡੇ ਦੇ ਮੌਰਾਂ ਵਿੱਚ ਲਾਟ ਉੱਠ ਖੜੋਤੀ। ਉਹ ਸਾਵਾਂ ਖਲੋਤਾ ਨਾ ਰਹਿ ਸਕਿਆ। ਉਹਨੇ ਹੱਥ ਬੰਨ੍ਹਦਿਆਂ ਕਿਹਾ, ਮਾਪਿਓ, ਮੈਂ ਸੱਚਾ, ਮੈਂ ਕੋਈ ਖਨਾਮੀ ਨਹੀਂ ਕੀਤੀ। ਦੇਬੋ ਮੈਨੂੰ ਸਕੀਆਂ ਭੈਣਾਂ ਤੋਂ ਵੱਧ ਹੈ, ਨਿਸ਼ੰਗ ਮੈਨੂੰ ਡੇਰੇ ਚਾੜ੍ਹ ਲੋ। ਸਰਦਾਰ ਨੇ ਉਸ ਦੀਆਂ ਰਜਾਈਆਂ ਦੀ ਕੋਈ ਪਰਵਾਹ ਨਾ ਕੀਤੀ ਅਤੇ ਲਗਾਤਾਰ ਦੋ ਤਿੰਨ ਬੈਂਤਾਂ ਉਹਦੀ ਪਿੱਠ ਤੇ ਜੜ ਦਿੱਤੀਆਂ। ਪਿੱਠ ਉੱਤੇ ਲਾਟਾਂ ਇੱਕ ਦੂਜੀ ਨੂੰ ਕੱਟਣ ਲੱਗੀਆਂ। ਓਏ, ਥਾਣੇ ਨਾਲੋਂ ਵੱਡਾ ਡੇਰਾ ਕੋਈ ਨਹੀਂ, ਮੈਂ ਤੇਰੇ ਵਰਗੇ ਮੁੰਡਿਆਂ ਨਾਲ ਹੀ ਉਮਰ ਬਿਤਾਈ ਏ ਸਾਰੀ। ਦਿਲਾਵਰ ਸਿੰਘ ਥਾਣੇਦਾਰ ਤਾੜ-ਤਾੜ ਬੈਂਤਾਂ ਭਰਾਈ ਜਾ ਰਿਹਾ ਸੀ। ਸਰਕਾਰ, ਮੇਰੀ ਗੱਲ ਤਾਂ ਸੁਣ ਲਓ, ਮੇਰੇ 'ਚ ਭੋਰਾ ਭਰ ਵੀ ਗੁਨਾਹ ਹੋਵੇ ਤਾਂ ਨਿਸ਼ੰਗ ਰੱਤੀ ਰੱਤੀ ਕਰ ਦਿਓ। ਮੁੰਡਾ ਥਾਣੇਦਾਰ ਦੇ ਪੈਰ ਛੂਹਣ ਲਈ ਔਲਿਆ। ਪੁੱਤਰਾ, ਗੁਨਾਹ ਦਾ ਹੁਣੇ ਪਤਾ ਲੱਗ ਜੂ, ਤੂੰ ਦੇਖੀ ਜਾ। ਝੁਕੇ ਮੁੰਡੇ ਦਾ ਉਸਨੇ ਜੂੜਾ ਫੜ ਲਿਆ। ਗੱਭਰੂ ਦੀ ਸੰਗਤਰੀ ਪੱਗ ਪੈਰਾਂ ਵਿੱਚ ਆ ਰੁਲੀ। ਆਪਣੀ ਜਵਾਨੀ, ਮੜਕ ਤੇ ਗੌਰਵ ਦਾ ਬੁਰਾ ਹਾਲ ਵੇਖ ਕੇ ਮੁੰਡੇ ਦਾ ਰੋਹ ਵਟਣੇ ਖਾਣ ਲੱਗਾ। ਉਸ ਦੇ ਜੀਅ ਵਿੱਚ ਆਇਆ ਥਾਣੇਦਾਰ ਨੂੰ ਧੌਣ ਪਰਨੇ ਕਰ ਦੇਵੇ, ਪਰ ਹੁਕਮ ਦੀ ਛਿਟੀ ਅੱਗੇ ਜਿਵੇਂ ਉਸ ਦਾ ਸਭ ਕੁਝ ਹੀ ਬੇਵੱਸ ਸੀ। ਪਰ ਫਿਰ ਵੀ ਪੱਗ ਦਾ ਬੁਰਾ ਹਾਲ ਵੇਖ ਕੇ ਉਸ ਗਿਲੇ ਨਾਲ ਆਖਿਆ, ਸਰਦਾਰ ਜੀ, ਲਓ ਹੁਣ ਤੁਸੀਂ ਵੀ ਆਪਣੀ ਵਾਹ ਲਾ ਕੇ ਹੀ ਹਟਿਓ। ਉਸ ਜ਼ਬਰ ਜਰਨ ਲਈ ਦਿਲ ਤੇ ਸਿਦਕ ਸਿਰ ਨੂੰ ਵੰਗਾਰ ਲਿਆ ਸੀ। ਥਾਣੇਦਾਰ ਨੂੰ ਇੱਕ ਚੈਲੰਜ ਆ ਪਿਆ। ਉਹਦਾ ਅਗਲਾ ਪਿਛਲਾ ਰੋਹ ਜਵਾਲਾਮੁਖੀ ਹੋ ਖੜੋਤਾ। ਬੈਂਤ ਅਤੇ ਪਿੰਡੇ ਵਿਚਕਾਰੋਂ ਚੰਗਿਆੜੇ ਉੱਠ ਰਹੇ ਸਨ। ਦੇਸੇ ਦਾ ਕੋਈ ਅੰਗ ਨਹੀਂ ਸੀ ਬਚਿਆ ਜਿਸ ਵਿੱਚੋਂ ਅੱਗ ਦੇ ਭੰਬੂਕੇ ਨਹੀਂ ਸਨ ਨਿਕਲੇ। ਹੱਥਾਂ, ਪੈਰਾਂ, ਲੱਤਾਂ, ਬਾਹਾਂ ਤੇ ਪਿੱਠ ਵਿੱਚੋਂ ਲਹੂ ਸਿੰਮ ਖਲੋਤਾ ਅਤੇ ਥਾਂ-ਥਾਂ ਤੋਂ ਮਾਸ ਫਟ ਗਿਆ ਸੀ, ਜਿਵੇਂ ਬੁਰਕੀਆਂ ਖਿੱਚੀਆਂ ਹੋਣ। ਦਿਲਾਵਰ ਅੱਗੇ ਕੋਈ ਖੱਬੀ ਖਾਨ ਬਦਮਾਸ਼ ਨਹੀਂ ਅੜਿਆ ਸੀ ਤੇ ਇਹ ਕੱਲ੍ਹ ਦਾ ਛੋਕਰਾ ਉਹਨੂੰ ਵੰਗਾਰ ਰਿਹਾ ਸੀ। ਉਹਦੇ ਲਈ ਡੁੱਬ ਮਰਨ ਵਾਲੀ ਗੱਲ ਸੀ। ਮਾਰਦਾ ਮਾਰਦਾ ਆਖਰ ਉਹ ਹੱਫ ਗਿਆ, ਪਰ ਮੁੰਡੇ ਨੇ ਚੂੰ ਤੱਕ ਨਾ ਕੀਤੀ। ਫਿਰ ਉਸਨੇ ਕੇਸਾਂ ਨੂੰ ਹਝੋਕਾ ਮਾਰ ਕੇ ਦੇਸੇ ਨੂੰ ਭੁੰਜੇ ਸੁੱਟ ਲਿਆ ਤੇ ਗੋਡਾ ਉਹਦੀ ਹਿੱਕ ਉੱਤੇ ਰੱਖਦਿਆਂ ਰੋਹਬ ਨਾਲ ਪੁੱਛਿਆ, ਕਿਉਂ ਬੱਚੂ, ਹੁਣ ਦੱਸ? ਦੱਸਣਾ ਹੁਣ ਕੀ ਹੈ, ਪਾਣੀਪੱਤ ਜਿਹੜੀ ਲਹਿਣੀ ਸੀ ਲਹਿ ਗਈ, ਤੁਸੀਂ ਆਪਣੀ ਕਸਰ ਨਾ ਛੱਡਿਓ। ਮੁੰਡੇ ਨੂੰ ਪੀੜਾਂ ਦੀ ਹਾਥ ਨਹੀਂ ਸੀ। ਉਹ ਨਾਲ ਨਾਲ ਆਪਣੇ ਗੁੱਸੇ ਨੂੰ ਵੀ ਜਵਾਨ ਕਰੀ ਆਇਆ ਸੀ। ਉਸ ਦੀ ਬੇਗੁਨਾਹੀ ਨੇ ਸਾਬਤ ਕਦਮੀ ਨਾਲ ਬਰਾਬਰ ਮਾਰ ਖਾਧੀ ਸੀ। ਭੈ ਤੇ ਜਰਕਣਾ ਉਸ ਦੇ ਅਸਲੋਂ ਜਾਂਦੇ ਰਹੇ ਸਨ। ਉਹਦੀ ਹਿੱਕ ਉੱਤੇ ਬੈਠੇ ਥਾਣੇਦਾਰ ਨੂੰ ਇੱਕਦਮ ਅਹਿਸਾਸ ਹੋ ਗਿਆ, ਮੁੰਡੇ ਨੇ ਹੁਣ ਜ਼ਿੱਦ ਫੜ ਲਈ ਹੈ, ਇਹਨੇ ਕੁਝ ਦੱਸਣਾ ਨਹੀਂ, ਮਾਰਨ ਦਾ ਕੋਈ ਲਾਭ ਨਹੀਂ। ਉਹ ਝੱਟ ਹੀ ਉੱਠ ਖੜੋਤਾ ਤੇ ਅਭਿਮਾਨ ਨਾਲ ਬੋਲਿਆ, ਤੂੰ ਆਪਣੇ ਆਪ ਨੂੰ ਸਮਝਦਾ ਕੀ ਹੈ? ਤੇਰੇ ਜੇ ਵਲ ਨਾ ਕੱਢੇ ਮੈਨੂੰ ਦਿਲਾਵਰ ਸਿੰਘ ਥਾਣੇਦਾਰ ਕਿਹਨੇ ਕਹਿਣਾ ਹੈ?
ਵਲ ਕੋਈ ਹੈ ਹੀ ਨਹੀਂ, ਕੱਢ ਕੀ ਲਏਂਗਾ? ਮੁੰਡੇ ਨੇ ਥਾਣੇਦਾਰ ਨੂੰ ਸਿੱਧਾ ਪੈਣਾ ਸ਼ੁਰੂ ਕਰਤਾ। ਥਾਣੇਦਾਰ ਨੇ ਆਪਣੀਆਂ ਧਮਕੀਆਂ ਵੀ ਰੋਕ ਲਈਆਂ, ਮਤਾ ਮੁੰਡਾ ਗਾਲ੍ਹ ਹੀ ਨਾ ਕੱਢ ਦੇ ਤੇ ਸਟਾਫ ਸਾਹਮਣੇ ਉਹਦੀ ਹੱਤ ਹੋ ਜਾਵੇ। ਦੇਸੇ ਦੀ ਪੱਗ ਦਾ ਹਾਲ ਮਿੱਧੇ ਸੰਗਤਰੇ ਵਰਗਾ ਹੋ ਗਿਆ। ਉਹਦਾ ਜੀਅ ਕਰਦਾ ਸੀ ਬੈਂਤ ਖੋਹ ਕੇ ਵਾਰੀ ਵੱਟਾ ਲੈਣਾ ਸ਼ੁਰੂ ਕਰ ਦੇਵੇ। ਥਾਣੇਦਾਰ ਉੱਚਾ ਲੰਮਾ ਹੋਣ ਤੇ ਵੀ ਉਸ ਨਾਲੋਂ ਤਕੜਾ ਨਹੀਂ ਸੀ, ਪਰ ਪੁਲਿਸ ਦੇ ਲੰਮੇ ਹੱਥ ਉਹ ਪਿਛਲੇ ਸਾਲ ਵੀ ਵੇਖ ਚੁੱਕਾ ਸੀ। ਜ਼ਖਮੀ ਸ਼ੇਰ ਵਾਂਗੂ ਮਧੋਲਿਆ ਉੱਠ ਕੇ ਬਹਿ ਗਿਆ। ਬੜੀ ਛੇਤੀ ਸੱਟਾਂ ਨੇ ਉਹਨੂੰ ਅਕੜਾਅ ਚਾੜ੍ਹ ਦਿੱਤਾ ਸੀ। ਆਕੜੇ ਹੱਥਾਂ ਵਿੱਚੋਂ ਪੱਗ ਡਿੱਗ ਡਿੱਗ ਪੈਂਦੀ ਸੀ। ਕੋਈ ਗੱਲ ਨਹੀਂ, ਹਾਲੇ ਦਮ ਲੈ ਲੈ, ਮੈਂ ਵੀ ਦੇਬੋ ਤੇਰੇ ਹੱਡਾਂ 'ਚੋਂ ਕੱਢਣੀ ਏ, ਵੇਖੀ ਜਾਈਂ। ਇੰਨਾ ਕਹਿ ਕੇ ਹੌਂਕਦਾ ਥਾਣੇਦਾਰ ਆਪਦੇ ਕੁਆਟਰ ਨੂੰ ਤੁਰ ਗਿਆ। ਆਪਣਾ ਤਵਾਜ਼ਨ ਖੋ ਲੈਣ ਨਾਲ ਉਹ ਛਿੱਥਾ ਜਿਹਾ ਪੈ ਗਿਆ ਸੀ, ਕਿਉਂਕਿ ਮੁੰਡੇ ਨੇ ਲੋਹੜੇ ਦੀ ਮਾਰ ਖਾ ਕੇ ਵੀ ਉਹਦਾ ਰੋਹਬ ਭੈੜਾ ਪਾ ਦਿੱਤਾ ਸੀ। ਪਰ ਮਨ ਹੀ ਮਨ ਉਹ ਮੁੰਡੇ ਦੇ ਸਿਰੜ ਤੇ ਅਣਖ ਦੀ ਪ੍ਰਸ਼ੰਸਾ ਕਰਨੋਂ ਵੀ ਨਾ ਰਹਿ ਸਕਿਆ। ਉਸ ਨੂੰ ਇੱਕ ਪਲ ਇਹ ਵੀ ਖਿਆਲ ਆਇਆ ਕਿ ਹੋ ਸਕਦਾ ਹੈ ਦੇਸਾ ਬੇਗੁਨਾਹ ਹੀ ਹੋਵੇ, ਘੱਟ ਤੋਂ ਘੱਟ ਮੈਨੂੰ ਉਹਦੀ ਗੱਲ ਤਾਂ ਸੁਣ ਲੈਣੀ ਚਾਹੀਦੀ ਸੀ। ਉਹ ਦੇਸੇ ਨੂੰ ਬੇਕਿਰਕੀ ਨਾਲ ਮਾਰਨ ਦਾ ਪਛਤਾਵਾ ਵੀ ਕਰਨ ਲੱਗਿਆ। ਜਿਸ ਅਲਾਉਣੀ ਮੰਜੀ ਉੱਤੇ ਦੇਬੋ ਹੁਣ ਥਾਣੇਦਾਰ ਦੇ ਸਾਹਮਣੇ ਬੈਠੀ ਸੀ, ਕਦੇ ਇਸੇ ਮੰਜੀ ਉੱਤੇ ਦੇਸਾ ਸੱਟਾਂ ਦਾ ਭੰਨਿਆ ਬੈਠਾ ਸੀ। ਕਿੰਨਾ ਹੀ ਚਿਰ ਦੇਬੋ ਤੇ ਦੇਸੇ ਦੇ ਚਿਹਰੇ ਵਾਰੀ-ਵਾਰੀ ਦਿਲਾਵਰ ਨੂੰ ਉਦਾਸ ਦਿਸਦੇ ਰਹੇ। ਉਹ ਦੋਹਾਂ ਦੀ ਜੋੜੀ ਬਾਰੇ ਮਨ ਵਿੱਚ ਪ੍ਰਸੰਨ ਵੀ ਹੋਇਆ। ਫਿਰ ਉਸਨੇ ਆਪਣਾ ਚਿਹਰਾ ਤਣਦਿਆਂ ਦੇਸੇ ਨੂੰ ਪੁੱਛਿਆ, ਦੇਖ ਦੇਸਿਆ, ਮੈਨੂੰ ਹੋਰ ਕਸਾਈ ਨਾ ਬਣਾ। ਮੇਰਾ ਸੁਭਾਅ ਤੂੰ ਵੇਖ ਹੀ ਲੈ। ਮੈਂ ਤੇਰੀ ਮਦਦ ਕਰ ਸਕਦਾ ਜੇ ਕੁੜੀ ਤੇਰੇ ਹੱਕ 'ਚ ਬਿਆਨ ਦੇਵੇ ਤਾਂ, ਪਰ ਦੇਬੋ ਮੈਨੂੰ ਇੱਕ ਵਾਰ ਬਰਾਮਦ ਜ਼ਰੂਰ ਕਰਨੀ ਪਊਗੀ। ਤੂੰ ਦੱਸ ਦੇ ਉਹਨੂੰ ਕਿੱਥੇ ਲੁਕਾਇਆ ਹੈ। ਮੈਂ ਵਾਅਦਾ ਕਰਦਾ ਤੇਰਾ ਧੱਕਾ ਨਹੀਂ ਹੋਣ ਦਿਆਂਗਾ। ਸਰਦਾਰ ਨੂੰ ਨਿਸ਼ਚਾ ਹੋ ਚੁੱਕਾ ਸੀ, ਮੁੰਡੇ ਨੇ ਸਖਤੀ ਨਾਲ ਕੁਝ ਨਹੀਂ ਬਕਣਾ। ਦੇਸੇ ਨੇ ਪੋਚੇ ਮਾਰਵੀਆਂ ਗੱਲਾਂ ਸੁਣ ਕੇ ਭਰਵੇਂ ਸਾਹ ਨਾਲ ਆਖਿਆ, ਸਰਦਾਰ ਜੀ, ਮੇਰੇ ਪੈਰਾਂ ਤੋਂ ਪੁੱਛ ਲਓ, ਮੈਂ ਜ਼ਰੂਰ ਕੁੱਟ ਖਾਣੀ ਸੀ। ਉਹਦੇ ਸੁੱਜੇ ਪੈਰ ਪਾਥੀਆਂ ਬਣ ਚੁੱਕੇ ਸਨ। ਤੁਸਾਂ ਮੈਨੂੰ ਬੇਗੁਨਾਹ ਨੂੰ ਮਾਰਿਆ। ਹਿਰਦੇ ਦੀ ਵਿਓਹ ਵਿੱਚ ਉਸ ਦੀ ਛਾਤੀ ਉਥਲ-ਪੁਥਲ ਹੋ ਰਹੀ ਸੀ। ਹੋ ਸਕਦਾ ਤੈਨੂੰ ਬੇਗੁਨਾਹ ਨੂੰ ਵੀ ਮਾਰ ਬੈਠਾ ਹੋਵਾਂ, ਪਰ ਤੈਨੂੰ ਉਹਦੇ ਨਿਕਲ ਜਾਣ ਦੀ ਭੋਰਾ ਵੀ ਸੂਹ ਨਹੀਂ। ਥਾਣੇਦਾਰ ਨੇ ਨਰਮ ਪੈਂਦਿਆਂ ਉਸ ਨੂੰ ਅੰਦਰੋਂ ਬਾਹਰੋਂ ਤਾੜਿਆ। ਮੁੰਡੇ ਨੂੰ ਜ਼ਰਾ ਕੁ ਝਿਜਕਦਿਆਂ ਵੇਖ ਕੇ ਉਹ ਤਕੜਾ ਹੋ ਗਿਆ। ਤੈਨੂੰ ਸੱਚੇ ਪਾਤਸ਼ਾਹ ਦੀ ਸਹੁੰ, ਝੂਠ ਨਾ ਬੋਲੀਂ ਦੇਸਿਆ, ਜੋ ਵੀ ਹੈ ਦੱਸ ਦੇ। ਮੁੰਡਾ ਮਾਰ ਤੋਂ ਪਹਿਲਾਂ ਵੀ ਇਹ ਗੱਲ ਦੱਸਣੀ ਚਾਹੁੰਦਾ ਸੀ, ਪਰ ਨਕਾਰੇ ਸਰਦਾਰ ਨੇ ਗੱਲ ਨਹੀਂ ਸੁਣੀ ਸੀ ਉਹਦੀ। ਜੇ ਇੰਨੀ ਗੱਲ ਸੀ, ਤੁਸੀਂ ਮੈਨੂੰ ਮਾਰਨਾ ਕਾਹਤੋਂ ਸੀ? ਮੈਂ ਤਾਂ ਪਹਿਲਾਂ ਹੀ ਦੱਸਣ ਨੂੰ ਤਿਆਰ ਸੀ।
ਚੱਲ ਦੇਸਿਆ, ਜੇ ਤੂੰ ਬੇਗੁਨਾਹ ਹੋਇਆ, ਮੈਨੂੰ ਤੇਰੇ ਕੋਲੋਂ ਮਾਫ਼ੀ ਮੰਗਣ ਵਿੱਚ ਵੀ ਸ਼ਰਮ ਨਹੀਂ ਹੋਣੀ। ਤੂੰ ਇੱਕ ਵਾਰ ਸੂਹ ਕੱਢ ਦੇ, ਫਿਰ ਮੈਂ ਆਪੇ ਲੱਭ ਲੂੰਗਾ। ਥਾਣੇਦਾਰ ਹੱਥ ਮਾਰ ਕੇ ਦੇਸੇ ਤੋਂ ਸੁਰਾਗ ਲੈਣਾ ਚਾਹੁੰਦਾ ਸੀ। ਮੁੰਡੇ ਨੇ ਆਪਣੇ ਗੁੱਸੇ ਉੱਤੇ ਮਿੱਟੀ ਪਾਉਂਦਿਆਂ ਕਹਿਣਾ ਸ਼ੁਰੂ ਕੀਤਾ, ਦੇਬੋ ਦੇ ਨਿਕਲਣ ਤੋਂ ਦੋ ਦਿਨ ਪਹਿਲਾਂ ਦੀ ਗੱਲ ਐ। ਉਹ ਆਪਣੇ ਖੇਤੋਂ ਰੋਟੀ ਦੇ ਕੇ ਮੁੜੀ ਆ ਰਹੀ ਸੀ, ਮੈਂ ਵੀ ਘਰ ਨੂੰ ਆਉਂਦਾ ਸੀ। ਸਾਡੇ ਵਿਚਕਾਰ ਖੇਤ ਕੁ ਦੀ ਵਿੱਥ ਸੀ। ਉਹ ਕਾਹਲਿਆਂ ਕਦਮਾਂ ਨਾਲ ਮੈਨੂੰ ਆ ਰਲੀ। ਦੇਬੋ ਦੇ ਨਾਲ ਰਲ ਜਾਣ ਦੀ ਮੈਨੂੰ ਉੱਕਾ ਹੀ ਆਸ ਨਹੀਂ ਸੀ। ਪਿੰਡ ਦੇ ਜਵਾਨ ਮੁੰਡਾ ਕੁੜੀ ਜ਼ਰੂਰ ਵਿੱਥ ਨਾਲ ਤੁਰਦੇ ਐ। ਇਸ ਤੋਂ ਪਹਿਲਾਂ ਜਵਾਨੀ ਦੀ ਆਣ ਜੇ ਕਦੇ ਕੋਈ ਗੱਲ ਕੀਤੀ ਹੋਵੇ ਜਾਂ ਹੋਈ ਹੋਵੇ ਸਾਡੇ ਵਿਚਕਾਰ। ਦੇਸੇ ਨੇ ਪਲਕ ਖੰਘ ਕੇ ਗਲਾ ਸਾਫ਼ ਕੀਤਾ। ਸਰਦਾਰ ਨੇ ਦਿਲਚਸਪੀ ਲੈਂਦਿਆਂ ਹੁੰਗਾਰਾ ਭਰਿਆ। ਗੱਭਰੂ ਨੇ ਗੱਲ ਅਗਾਂਹ ਤੋਰੀ। ਦੇਬੋ ਨੇ ਪੈਂਦੀ ਸੱਟੀ ਆਖਿਆ ਸੀ, ਦੇਸਿਆ ਮੈਨੂੰ ਕਿਧਰੇ ਲੈ ਚੱਲ, ਨਹੀਂ ਤਾਂ ਮੈਂ ਕੁਛ ਖਾ ਕੇ ਮਰ ਜੂੰਗੀ। ਚਾਣਚੱਕ ਮੈਂ ਇੰਨੀ ਗੱਲ ਸੁਣ ਕੇ ਹੈਰਾਨ ਰਹਿ ਗਿਆ ਸੀ। ਮੈਂ ਸੋਚ ਹੀ ਨਹੀਂ ਸੀ ਸਕਦਾ ਕਿ ਉਹ ਇਸ ਤਰ੍ਹਾਂ ਦੀ ਗੱਲ ਕਰੂਗੀ। ਤੇ ਮੈਂ ਕਿਹਾ, ਤੇਰੀ ਮੱਤ ਮਾਰੀ ਐ। ਇੰਨਾ ਕਹਿ ਕੇ ਮੈਂ ਉਸ ਨਾਲੋਂ ਵਿੱਥ ਬਣਾ ਲਈ। ਉਸ ਦਿਹਾੜੀ ਮੈਂ ਘਬਰਾਇਆ ਰਿਹਾ। ਮੈਨੂੰ ਸੰਤਾਂ ਦੇ ਡੇਰੇ ਤੇ ਵੀ ਜਾ ਕੇ ਟੇਕ ਨਾ ਆਈ। ਗੱਲ ਮੈਂ ਕਿਸੇ ਕੋਲ ਕਰ ਨਹੀਂ ਸੀ ਸਕਦਾ। ਫਿਰ ਨਿਕਲ ਜਾਣ ਦੀ ਰਾਤ ਤੋਂ ਪਹਿਲੀ ਸ਼ਾਮ ਮੈਂ ਆਪਣੇ ਬਾਰ 'ਚ ਧੁੱਪੇ ਬੈਠਾ ਸੀ। ਮੈਨੂੰ ਵੇਖ ਕੇ ਉਹ ਘਰੋਂ ਖਾਲੀ ਟੋਕਰਾ ਚੁੱਕ ਲਿਆਈ। ਸ਼ਾਇਦ ਉਹ ਬਾਹਰਲੇ ਘਰੇ ਵਾੜੇ ਵਿੱਚ ਜਾਣ ਦਾ ਬਹਾਨਾ ਬਣਾ ਲਿਆ ਸੀ ਉਸਨੇ। ਮੇਰੇ ਦਿਲ ਨੂੰ ਰੱਬੋਂ ਖੜਕ ਗਈ, ਇਹ ਜ਼ਰੂਰ ਮੇਰੇ ਨਾਲ ਕੋਈ ਗੱਲ ਕਰੂਗੀ ਜਾਂ ਮੇਰੇ ਉੱਤੇ ਕੋਈ ਊਂਝ ਹੀ ਨਾ ਲਾ ਦੇ। ਐਨ ਮੌਕਾ ਮੇਲ ਵੇਲੇ ਸਾਡੇ ਘਰੋਂ ਮੇਰੀ ਚਾਚੀ ਬੌੜ ਪਈ। ਦੇਬੋ ਭਰੀ ਪੀਤੀ ਅਗਾਂਹ ਲੰਘ ਗਈ। ਦਸ ਕੁ ਪਾਥੀਆਂ ਟੋਕਰੇ 'ਚ ਪਾ ਕੇ ਉਹ ਉਵੇਂ ਮੁੜ ਆਈ। ਉਹਦਾ ਰੁੱਖ ਤਾੜ ਕੇ ਮੈਂ ਉੱਥੋਂ ਪਾਸਾ ਵੱਟ ਲਿਆ। ਮੈਨੂੰ ਨਹੀਂ ਸੀ ਪਤਾ ਸਾਨੂੰ ਕੰਨ ਬੜੇਕੇ ਲੈਂਦਿਆਂ ਕਿਸੇ ਨੇ ਵੇਖਿਆ ਤਾੜਿਆ ਜਾਂ ਨਹੀਂ। ਨਿਕਲਣ ਵਾਲੀ ਰਾਤ ਉਸ ਮੇਰਾ ਨਾਂ ਲੈ ਕੇ ਤਿੰਨ ਆਵਾਜ਼ਾਂ ਮਾਰੀਆਂ। ਪਹਿਲੀਆਂ ਦੋ ਹੌਲੀ-ਹੌਲੀ ਤੇ ਮਗਰਲੀ ਥੋੜ੍ਹੀ ਉੱਚੀ। ਸਾਡੇ ਬਾਰ ਮੂਹਰੇ ਖੜ੍ਹੀ ਸੀ। ਉਸ ਨੂੰ ਪਤਾ ਸੀ ਕਿ ਮੈਂ ਡੰਗਰਾਂ ਦੀ ਰਾਖੀ ਹਵੇਲੀ 'ਚ ਪੈਨਾਂ। ਮੈਂ ਝੂਠ ਨਹੀਂ ਮਾਰਦਾ, ਆਵਾਜ਼ਾਂ ਮੈਂ ਤਿੰਨੇ ਸੁਣੀਆਂ ਸੀ। ਦੋ ਆਵਾਜ਼ਾਂ ਪਿੱਛੋਂ ਉਹਨੇ ਤਖਤਾ ਵੀ ਖੜਕਾਇਆ। ਉਹਦੀ ਤੀਜੀ ਆਵਾਜ਼ ਨੂੰ ਮੈਂ ਉੱਠ ਖੜੋਤਾ ਸੀ, ਪਰ ਉਦੋਂ ਹੀ ਮੈਂ ਦੇਬੋ ਦੇ ਤਾਏ ਦੇ ਪੁੱਤ ਦਾ ਬੋਲ ਸੁਣਿਆ। ਉਹਨੇ ਕਿਹਾ ਸੀ, ਕਿਹੜਾ ਹੈ? ਫਿਰ ਕੀ ਸੀ, ਆਂਢ ਗੁਆਂਢ ਜਾਗ ਪਿਆ ਤੇ ਮੈਂ ਮੰਜੇ ਤੇ ਹੀ ਡਿੱਗ ਪਿਆ, ਜਿਵੇਂ ਕੁਝ ਹੋਇਆ ਹੀ ਨਹੀਂ ਸੀ। ਥੋੜ੍ਹੇ ਚਿਰ ਪਿੱਛੋਂ ਗਲੀ ਵਿੱਚ ਕਾਹਲੀ ਕਾਹਲੀ ਪੈੜ ਚਾਲ ਸ਼ੁਰੂ ਹੋ ਗਈ। ਫਿਰ ਦੇਬੋ ਦਾ ਬਾਪੂ ਵੀ ਪਾਣੀ ਦੀ ਵਾਰੀ ਵਿੱਚੇ ਛੱਡ ਕੇ ਘਰੇ ਆ ਗਿਆ ਸੀ। ਸਾਡੇ ਘਰ ਦੇ ਉਹਨਾਂ ਤਲਾਸ਼ੀ ਲਈ। ਤੂੜੀ ਵਾਲਾ ਅੰਦਰ ਵੇਖਿਆ, ਡੰਗਰਾਂ ਦੀਆਂ ਖੁਰਲੀਆਂ 'ਚ ਹੱਥ ਮਾਰੇ। ਦੇਬੋ ਉੱਥੇ ਹੈ ਹੀ ਨਹੀਂ ਸੀ। ਮਿਲਦੀ ਕਿੱਥੋਂ? ਸਰਦਾਰ ਸਾਹਿਬ ਨਾਲ ਅਮਨ ਅਮਾਨ ਦੇ ਮੈਨੂੰ ਏਦੂੰ ਵੱਧ ਕੱਖ ਨਹੀਂ ਪਤਾ। ਮੈਂ ਆਪ ਹੈਰਾਨ ਆ, ਉਹ ਕਿਹੜੇ ਖੂਹ 'ਚ ਨਿੱਘਰ ਗਈ। ਦੇਬੋ ਆਖਰ ਗਈ ਕਿੱਧਰ? ਦੇਸੇ ਨੇ ਆਪਣੀ ਸਾਰੀ ਕਹਾਣੀ ਕਹਿ ਸੁਣਾਈ।
ਥਾਣੇਦਾਰ ਦੇਸੇ ਦੀ ਵਿਥਿਆ ਸੁਣ ਕੇ ਦੋ ਚਿੱਤਾ ਪੈ ਗਿਆ। ਉਸ ਲਈ ਬੜਾ ਔਖਾ ਸੀ ਵਿਸ਼ਵਾਸ ਕਰੇ ਜਾਂ ਨਾ ਕਰੇ, ਕਿਉਂਕਿ ਹੱਥ ਪੱਲੇ ਤਾਂ ਕੁਛ ਪਿਆ ਨਹੀਂ ਸੀ। ਨਾ ਦੇਬੋ ਮਿਲੀ ਤੇ ਨਾ ਹੀ ਇਸ ਮੁੰਡੇ ਤੋਂ ਕੋਈ ਜਾਣਕਾਰੀ ਮਿਲੀ। ਪਰ ਦਿਲਾਵਰ ਨੂੰ ਯਕੀਨ ਆ ਗਿਆ ਕਿ ਦੇਸਾ ਠੀਕ ਹੀ ਬੇਗੁਨਾਹ ਹੈ। ਥਾਣੇਦਾਰ ਦੇਸੇ ਨੂੰ ਬੁਰੀ ਤਰ੍ਹਾਂ ਮਾਰ ਚੁੱਕਾ ਸੀ, ਇਸ ਲਈ ਉਹਨੂੰ ਛੁੱਟੀ ਨਾ ਮਿਲੀ। ਕਿਤੇ ਮੁਆਇਨਾ ਕਰਵਾ ਕੇ ਕੇਸ ਹੀ ਨਾ ਕਰਦੇ, ਇਸੇ ਕਰਕੇ ਉਹਨੇ ਉਹਨੂੰ ਉੱਥੇ ਬਿਠਾਈ ਰੱਖਿਆ ਸੀ। ਪੰਦਰਾਂ ਦਿਨ ਦੇਸਾ ਥਾਣੇ ਸੱਟਾਂ ਸੇਕਦਾ ਰਿਹਾ। ਮਾਰਨ ਪਿੱਛੋਂ ਦਿਲਾਵਰ ਨੇ ਉਸ ਨਾਲ ਯਾਰੀ ਪਾ ਲਈ। ਹੁਣ ਉਹ ਦੋਵੇਂ ਚਾਹੁੰਦੇ ਸਨ ਕਿ ਦੇਬੋ ਮਿਲ ਜਾਵੇ, ਪਰ ਦੇਬੋ ਨੂੰ ਤਾਂ ਧਰਤੀ ਸੜਾ ਗਈ ਜਾਂ ਰੋਹੀਏ ਚੜ੍ਹ ਗਈ, ਪਤਾ ਨਹੀਂ ਕਿੱਧਰ ਗਈ ਸੀ। ਉਹਦੀ ਕਿਤੋਂ ਉੱਗ ਸੁੱਗ ਹੀ ਨਹੀਂ ਮਿਲ ਰਹੀ ਸੀ। ਅਚਾਨਕ ਭੱਜੋ ਨਾਂ ਦਾ ਗੱਭਰੂ ਇੱਕਦਮ ਥਾਣੇ ਆ ਗਿਆ। ਉਸਨੇ ਇੱਕ ਉਧਲੀ ਕੁੜੀ ਬਾਰੇ ਇਤਲਾਹ ਦਿੱਤੀ। ਦੇਸਾ ਵੀ ਉਦੋਂ ਥਾਣੇਦਾਰ ਦੇ ਕੋਲੇ ਹੀ ਬੈਠਾ ਸੀ। ਦੇਸੇ ਨੇ ਝੱਟ ਪੁੱਛਿਆ, ਨਾ ਹੈ ਕਿਹੋ ਜਿਹੀ ਉਹ ਕੁੜੀ? ਤਾਂ ਉਸ ਭੱਜੋ ਨਾਂ ਦੇ ਗੱਭਰੂ ਨੇ ਦੱਸਿਆ ਸੀ, ਰੰਗ ਸੌਲਾ, ਨਕਸ਼ ਕਾਟਵੇਂ, ਮੋਟੀਆਂ ਅੱਖਾਂ ਤੇ ਸੱਜੀ ਸੇਲੀ ਉੱਤੇ ਦਾਗ। ਬਸ ਜੀ ਪੱਕੀ ਗੱਲ ਹੈ, ਉਹ ਦੇਬੋ ਹੀ ਹੈ, ਦੇਸੇ ਨੇ ਖੁਸ਼ ਹੁੰਦਿਆਂ ਥਾਣੇਦਾਰ ਨੂੰ ਆਖਿਆ। ਥਾਣੇਦਾਰ ਨੇ ਝਟਪਟ ਨਾਂ, ਥਾਂ ਤੇ ਗਲੀ ਮਹੱਲਾ ਨੋਟ ਕਰਕੇ ਭੱਜੋ ਦੇ ਪਿੰਡ ਜਾ ਛਾਪਾ ਮਾਰਿਆ ਤੇ ਦੇਬੋ ਬਰਾਮਦ ਕਰ ਲਈ। ਹੁਣ ਦੇਬੋ ਦਿਲਾਵਰ ਦੇ ਕੁਆਟਰ ਅਲਾਣੀ ਮੰਜੀ ਉੱਤੇ ਮਾਯੂਸ ਉੱਡੇ ਮੂੰਹ ਨਾਲ ਬੈਠੀ ਸੀ। ਉਹ ਪੁਲਿਸ ਦੇ ਹੱਥ ਨਹੀਂ ਸੀ ਆਉਣਾ ਚਾਹੁੰਦੀ, ਪਰ ਫਸ ਗਈ। ਫਸ ਗਈ ਤਾਂ ਫਟਕਣ ਕੀ। ਉਹਨੇ ਡਰ ਲਾ ਕੇ ਫੇਰ ਪੁੱਛਿਆ ਸੀ, ਮੇਰਾ ਬਾਪੂ ਕਿੱਥੇ ਹੈ? ਉਹ ਹਾਲੇ ਆਇਆ ਨਹੀਂ, ਸਿਪਾਹੀ ਉਸ ਨੂੰ ਲੈਣ ਗਿਆ ਹੋਇਆ ਹੈ। ਥਾਣੇਦਾਰ ਨੂੰ ਹਾਲੇ ਤੱਕ ਇਹ ਪਤਾ ਨਹੀਂ ਲੱਗ ਰਿਹਾ ਸੀ ਕਿ ਦੇਬੋ ਘਰੋਂ ਨਿਕਲੀ ਕਿਉਂ। ਉਸ ਨੇ ਸਾਰੀ ਗੱਲ ਜਾਣਨ ਲਈ ਰੋਹਬ ਨਾਲ ਆਖਿਆ, ਦੇਖ ਤੇਰੀ ਖਾਤਰ ਮੈਂ ਦੇਸੇ ਦਾ ਮਾਸ ਉਧੇੜ ਸੁੱਟਿਆ, ਬਿਲਕੁਲ ਬੇਗੁਨਾਹ ਦਾ। ਹਾਲੇ ਤੱਕ ਉਹਦੀਆਂ ਸੱਟਾਂ ਰਾਜ਼ੀ ਨਹੀਂ ਹੋਈਆਂ। ਉਹਦੇ ਬੇਰੜੇ ਦੇ ਵੱਜਣੇ ਹੀ ਚਾਹੀਦੀਆਂ ਸੀ। ਕੁੜੀ ਨੂੰ ਇੱਕਦਮ ਗੁੱਸਾ ਉੱਠ ਪਿਆ। ਪਰ ਉਹ ਕਿਉਂ? ਕਿਉਂਕਿ ਜਦੋਂ ਮੈਂ ਉਹਨੂੰ ਆਵਾਜ਼ਾਂ ਮਾਰੀਆਂ ਸੀ, ਉਹ ਦੜਵੱਟੀ ਕਿਉਂ ਪਿਆ ਰਿਹਾ? ਤੇਰੀ ਉਹਦੇ ਨਾਲ ਯਾਰੀ ਹੈ, ਥਾਣੇਦਾਰ ਨੇ ਹੌਲੀ ਹੌਲੀ ਕਿਹਾ ਸੀ। ਸਭ ਕੁਝ ਕਿਤੇ ਯਾਰੀ ਵਾਸਤੇ ਥੋੜ੍ਹਾ ਹੀ ਕਰੀਦਾ ਹੈ। ਦੇਬੋ ਨੇ ਇੱਕ ਪਲ ਥਾਣੇਦਾਰ ਨੂੰ ਉੱਲੂ ਸਮਝਿਆ ਸੀ। ਹੁਣ ਤੇਰੀ ਉਹਦੇ ਨਾਲ ਜੋੜੀ ਬਣਾ ਦਿਆਂ? ਦਿਲਾਵਰ ਨੇ ਆਪਣੇ ਵੱਲੋਂ ਹਮਦਰਦੀ ਪੇਸ਼ ਕੀਤੀ। ਮੈਂ ਪੱਜਲ ਬੰਦਾ ਕੀ ਕਰਨਾ, ਜਿਉਂਦਾ ਰਹੇ ਮੇਰਾ ਜੀਤੂ। ਕੁੜੀ ਦੇ ਅੰਦਰੋਂ ਕੋਈ ਅਡੋਲਤਾ ਹੰਗਾਰ ਪਈ ਸੀ। ਅੱਛਾ ਨਾ ਸਹੀ, ਮੇਰੇ ਕੋਲੋਂ ਜਿੰਨੀ ਹੋ ਸਕੀ ਤੇਰੀ ਮਦਦ ਕਰੂੰਗਾ। ਥਾਣੇਦਾਰ ਨੇ ਸਾਰੀ ਗੱਲ ਜਾਣਨ ਲਈ ਉਹਨੂੰ ਭਰੋਸਾ ਦੇ ਕੇ ਵਾਲਣਾ ਚਾਹਿਆ। ਤੂੰ ਇਹ ਦੱਸ, ਦੇਸੇ ਨੂੰ ਹਾਕਾ ਮਾਰ ਕੇ ਗਈ ਕਿੱਥੇ? ਮੈਨੂੰ ਸਾਰੀ ਕਹਾਣੀ ਇੰਨ ਬਿੰਨ ਸੁਣਾ। ਦੇਖੋ, ਇਹ ਤਾਂ ਮੈਂ ਕਹਿ ਨਹੀਂ ਸਕਦੀ, ਤੁਸੀਂ ਮੇਰੀ ਰੱਖੋਗੇ ਜਾਂ ਨਹੀਂ, ਤੁਸੀਂ ਪਿਓ ਵਰਗੇ ਹੋ। ਪਰ ਇੱਕ ਗੱਲ ਮੈਂ ਯਕੀਨ ਨਾਲ ਆਖਦੀ ਹਾਂ ਕਿ ਹੁਣ ਦੂਜਾ ਖਸਮ ਨਹੀਂ ਕਰਨਾ, ਮਰਨਾ ਕਬੂਲ ਹੈ। ਕੁੜੀ ਨੂੰ ਆਪਣੇ ਆਪ ਉੱਤੇ ਵਿਸ਼ਵਾਸ ਵੱਧਦਾ ਜਾ ਰਿਹਾ ਸੀ। ਵੇਖ, ਮੈਂ ਤੇਰੇ ਨਾਲ ਵਾਅਦਾ ਕਰਦਾ, ਤੇਰੀ ਹੱਕ ਰਸਾਈ ਕਰਾਊਂਗਾ। ਐਤਕੀ ਥਾਣੇਦਾਰ ਨੇ ਨਰੋਲ ਮਨੁੱਖੀ ਹਮਦਰਦੀ ਨਾਲ ਆਖਿਆ, ਪਰ ਤੈਨੂੰ ਇਹ ਸੁੱਝੀ ਕਿਵੇਂ? ਤੂੰ ਕਿਹੜੇ ਦੁੱਖੋਂ ਪਿਓ ਦੀ ਪੱਗ ਨੂੰ ਲਾਜ ਲਾਈ? ਪਿਓ ਦੀ ਪੱਗ ਦੀ ਲਾਜ ਵਾਲੀ ਗੱਲ ਤਾਂ ਢਕੀ ਹੀ ਰਹਿਣ ਦਿਓ। ਕੁੜੀ ਮੰਜੇ ਤੋਂ ਭੁੰਜੇ ਡਿੱਗਣ ਵਾਲੀ ਹੋ ਗਈ। ਬਾਕੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਖੈਰ, ਜਿਵੇਂ ਤੂੰ ਮੁਨਾਸਬ ਸਮਝੇ। ਥਾਣੇਦਾਰ ਦੇ ਮਨ ਵਿੱਚ ਸੀ ਕਿ ਜੋ ਇਹ ਮਰਜ਼ੀ ਨਾਲ ਦੱਸਦੀ ਹੈ ਦੱਸੇ, ਪਿੱਛੋਂ ਉਂਝ ਸਹੀ। ਸੁਣੋ, ਜਦ ਮੇਰੀਆਂ ਹਾਕਾਂ ਸੁਣ ਕੇ ਵੀ ਦੇਸਾ ਨਾ ਉੱਠਿਆ ਤਦ ਗਲੀ 'ਚ ਰੌਲਾ ਪੈਣਾ ਸ਼ੁਰੂ ਹੋ ਗਿਆ। ਮੈਂ ਆਪ ਘਬਰਾ ਗਈ। ਮੈਨੂੰ ਕੁਝ ਸੁੱਝਦਾ ਨਹੀਂ ਸੀ। ਮੈਂ ਮੂੰਹ ਦੀ ਸੇਧ ਨੱਸੀ ਤੇ ਇੱਕ ਵਾੜੇ 'ਚ ਜਾ ਵੜੀ। ਫਿਰ ਮੈਨੂੰ ਕਪਾਹ ਦੀਆਂ ਛਿੱਟੀਆਂ ਦੀ ਦੰਨ ਦਿਸ ਪਈ। ਡਰਦੀ ਕੰਬਦੀ ਮੈਂ ਧੁੱਸ ਦੇ ਕੇ ਦੰਨ ਦੇ ਵਿੱਚ ਵੜ ਗਈ। ਮੇਰਾ ਸਾਰਾ ਪਿੰਡਾ ਤਿੱਖੀਆਂ ਸਿੱਕਰੀਆਂ ਨਾਲ ਝਰੀਟਿਆ ਗਿਆ। ਲੋਕ ਉੱਠ ਪਏ ਸਨ ਤੇ ਉਹਨਾਂ ਡਾਂਗਾਂ ਭਾਲੇ ਖਿੱਚ ਲਏ ਸਨ। ਮੈਨੂੰ ਗਾਲ੍ਹਾਂ ਦਿੱਤੀਆਂ ਜਾ ਰਹੀਆਂ ਸਨ। ਮੈਨੂੰ ਯਕੀਨ ਹੈ ਮੇਰੀਆਂ ਆਵਾਜ਼ਾਂ ਕਈਆਂ ਨੇ ਸੁਣੀਆਂ ਸਨ, ਪਰ ਗੋਲੀ ਲੱਗਾ ਦੇਸਾ ਕੰਨੀਂ ਕੌੜਾ ਤੇਲ ਪਾਈ ਪਿਆ ਰਿਹਾ। ਉਹਦੇ ਘਰ ਦੀ ਤਲਾਸ਼ੀ ਪਿੱਛੋਂ ਬਾਹਰ ਆਸੇ-ਪਾਸੇ ਘੋੜੀਆਂ ਭਜਾ ਤੁਰੀ। ਮੈਂ ਦੰਨ ਵਿੱਚ ਧਸੀ ਪਤਲੇ ਕੰਨਾਂ ਨਾਲ ਭੋਰਾ-ਭੋਰਾ ਗੱਲ ਦਾ ਅਨੁਮਾਨ ਲਾ ਰਹੀ ਸੀ। ਮਾਘ ਦਾ ਠੱਕਾ ਪੱਛੋਂ ਪਿੰਡੇ ਵਿੱਚ ਲੂਣ ਕੇਰ ਰਹੀ ਸੀ। ਅੱਧੇ ਪੌਣੇ ਘੰਟੇ ਪਿੱਛੋਂ ਚੁੱਪ ਚਾਂ ਹੋ ਗਈ ਤਾਂ ਮੈਂ ਸਹਿਜ ਨਾਲ ਬਾਹਰ ਨਿਕਲ ਆਈ। ਜੇ ਮੈਂ ਚਾਹੁੰਦੀ ਤਾਂ ਸੁਖਾਲਿਆਂ ਹੀ ਵਾਪਸ ਘਰੇ ਜਾ ਕੇ ਪੈ ਸਕਦੀ ਸੀ, ਪਰ ਘਰ ਮੈਨੂੰ ਜਮਦੂਤਖਾਨਾ ਲੱਗਦਾ ਸੀ। ਭਾਵੇਂ ਰੌਲਾ ਪੈਣ ਵੇਲੇ ਮੈਂ ਡਰ ਗਈ ਸੀ, ਪਰ ਘਰੋਂ ਮੈਂ ਤਲੀ ਤੇ ਸਿਰ ਧਰ ਕੇ ਨਿਕਲੀ ਸੀ। ਵਾੜੇ ਦੀ ਕੱਚੀ ਕੰਧ ਟੱਪ ਕੇ ਮੈਂ ਨਿਆਈਂ ਛਾਲ ਮਾਰਤੀ। ਕੋਈ ਅੱਧ ਕੁ ਵਾਟ ਮੈਂ ਤਰੇਲੀਆਂ ਕਣਕਾਂ ਵਿੱਚ ਦੀ ਭੱਜੀ। ਮੇਰੀ ਸਲਵਾਰ ਉਤਾਂਹ ਖਿੱਚੀ ਹੋਈ ਸੀ, ਜਿਹੜੀ ਸਾਰੀ ਭਿੱਜ ਗਈ ਸੀ। ਜਦੋਂ ਸੂਏ ਦੀ ਪਟੜੀ ਚੜ੍ਹੀ, ਮੇਰਾ ਸਾਹ ਨਾਲ ਸਾਹ ਨਹੀਂ ਸੀ ਰਲਦਾ। ਉਦੋਂ ਮੈਨੂੰ ਖਿਆਲ ਹੀ ਨਹੀਂ ਆਇਆ ਕਿ ਮਾਘ ਦਾ ਠੱਕਾ ਕਿੱਥੇ ਵਗਦਾ। ਰੱਬ ਦੀ ਕਰਨੀ, ਮੈਨੂੰ ਵਾਹਣ ਵਾਲਿਆਂ ਵਿੱਚੋਂ ਕੋਈ ਨਾ ਮਿਲਿਆ। ਵਾਹੋ ਦਾਹ ਮੈਂ ਚੱਲ ਵੀ ਰਹੀ ਸੀ ਤੇ ਨਾਲ ਨਾਲ ਪੱਤਾ ਹਿਲਦੇ ਤੋਂ ਵੀ ਸੁਚੇਤ ਹੋ ਖਲੋਂਦੀ ਸੀ। ਕੁੜੀ ਨੇ ਸਾਹ ਭਰ ਕੇ ਹਉਕਾ ਲਿਆ। ਕੁਰਸੀ ਉੱਤੇ ਬੈਠੇ ਥਾਣੇਦਾਰ ਨੇ ਚੱਲਦੀ ਵਾਰਤਾ ਵਿੱਚ ਵਿਘਨ ਪਾਉਣਾ ਠੀਕ ਨਾ ਸਮਝਿਆ ਤੇ ਸੁਚੇਤ ਸਰੋਤੇ ਵਾਂਗ ਕੰਨ ਕੁੜੀ ਵੱਲ ਕਰੀ ਰੱਖੇ। ਦੇਬੋ ਨੇ ਗੱਲ ਅਗਾਂਹ ਤੋਰੀ। ਤਿੰਨ ਚਾਰ ਘੰਟੇ ਦੀ ਦੌੜ ਪਿੱਛੋਂ ਮੈਂ ਚਾਹੁੰਦੀ ਸਾਂ ਮੈਨੂੰ ਕੋਈ ਓਪਰਾ ਬੰਦਾ ਮਿਲ ਪਏ, ਪਰ ਕਾਲੀ ਕੱਟ ਰਾਤ ਉੱਤੋਂ ਠੱਕਾ ਵਗੇ, ਕਿਸੇ ਨੂੰ ਕੀ ਵਖਤ ਪਿਆ ਸੀ ਵੱਟਾਂ ਤੇ ਠੇਡੇ ਖਾਂਦਾ ਫਿਰੇ। ਅਖੀਰ ਮੈਨੂੰ ਸੂਏ ਦੀ ਖੱਬੀ ਪਟੜੀ ਅੱਗ ਮੱਚਦੀ ਦਿਸੀ।
ਮੈਂ ਆਪ ਵੀ ਜਾਣ ਕੇ ਸੜਕ ਵਾਲੀ ਪਟੜੀ ਨਹੀਂ ਤੁਰੀ ਸੀ। ਮੈਂ ਦੂਰੋਂ ਦੇਖਿਆ ਕਿ ਤਿੰਨ ਜਣੇ ਅੱਗ ਸੇਕ ਰਹੇ ਸਨ, ਜਿਨ੍ਹਾਂ ਵਿੱਚ ਥੇਹ ਹੋਣਾ ਇਹ ਭੱਜੋ ਵੀ ਸੀ। ਉਹ ਮੈਨੂੰ ਵੇਖ ਕੇ ਤਿੰਨ ਡਰ ਗਏ ਤੇ ਉੱਠ ਕੇ ਖੜੋ ਗਏ। ਦੋ ਕਹੀਆਂ ਉਹਨਾਂ ਦੇ ਪਾਸੇ ਪਈਆਂ ਸੀ ਤੇ ਇੱਕ ਬਰਛਾ ਧਰਤੀ 'ਚ ਗੱਡਿਆ ਹੋਇਆ ਸੀ। ਉਹ ਪੈਲੀ ਨੂੰ ਪਾਣੀ ਲਾ ਰਹੇ ਸੀ। ਕੱਲੀ ਜ਼ਨਾਨੀ ਵੇਖ ਕੇ ਉਹ ਜ਼ਰੂਰ ਹੈਰਾਨ ਹੋਏ ਹੋਣਗੇ। ਉਹਨਾਂ ਕੋਲ ਆ ਕੇ ਮੈਂ ਇੱਕ ਪੈਲ ਪੈਰ ਮਲੇ। ਇਸ ਭੱਜੋ ਨੇ ਹੀ ਪੁੱਛਿਆ, ਤੂੰ ਕੱਲੀ ਕਿੱਥੇ ਜਾਣਾ ਹੈ? ਜਿੱਥੇ ਕੋਈ ਲੈ ਚੱਲੇ, ਮੈਂ ਕਿਹਾ ਸੀ। ਮੈਂ ਝਿਜਕੇ ਬਿਨਾਂ ਆਪਣੇ ਦਿਲ ਦੀ ਗੱਲ ਕਹਿ ਦਿੱਤੀ ਸੀ, ਪਰ ਅੱਗੋਂ ਕੋਈ ਉੱਤਰ ਨਾ ਆਇਆ। ਉਹਨਾਂ ਦੇ ਮੂੰਹਾਂ ਨੂੰ ਜਿੰਦਰੇ ਵੱਜ ਗਏ। ਮੈਂ ਇੱਕ ਪਲ ਦੀ ਉਡੀਕ ਪਿੱਛੋਂ ਅੱਗੇ ਤੁਰ ਪਈ। ਮੈਂ ਅਗਾਂਹ ਤੁਰਨਾ ਨਹੀਂ ਚਾਹੁੰਦੀ ਸਾਂ, ਪਰ ਜਦ ਕੋਈ ਬਾਂਹ ਹੀ ਨਾ ਫੜੇ ਤਾਂ ਜ਼ਨਾਨੀ ਮੱਲੋ ਮੱਲੀ ਕਿਸੇ ਦੀ ਝੋਲੀ ਤਾਂ ਨਾ ਪੈ ਸਕਦੀ। ਉਹ ਤਿੰਨੇ ਬੁੱਤ ਬਣੇ ਖੜੋਤੇ ਸਨ, ਪਰ ਮੈਂ ਖੇਕ ਦੀ ਵਿੱਥ ਕਰ ਲਈ। ਸ਼ਾਇਦ ਫਿਰ ਉਹਨਾਂ ਨੂੰ ਅਕਲ ਆ ਗਈ। ਉਹਨਾਂ ਭੱਜ ਕੇ ਮੈਨੂੰ ਆ ਘੇਰਿਆ। ਦੋ ਦੀਆਂ ਕਹੀਆਂ ਮੋਢੇ ਤੇ ਰੱਖੀਆਂ ਹੋਈਆਂ ਸਨ ਤੇ ਤੀਜੇ ਨੇ ਵਰਛਾ ਫੜਿਆ ਹੋਇਆ ਸੀ। ਮੈਨੂੰ ਉਹਨਾਂ ਤੋਂ ਭੋਰਾ ਭਰ ਵੀ ਡਰ ਨਹੀਂ ਆਇਆ। ਮੇਰੀ ਜਾਚੇ ਉਹ ਸਾਊ ਤੇ ਮੱਠੇ ਮਨੁੱਖ ਸਨ। ਬਰਛੇ ਵਾਲੇ ਕਿਰਪਾਲ ਨੇ ਪੁੱਛਿਆ, ਤੂੰ ਕਿੱਥੇ ਜਾਣਾ ਆਖਿਆ? ਜਿਵੇਂ ਉਹ ਪਹਿਲਾ ਜਵਾਬ ਸੁਣ ਕੇ ਡੌਰ ਭੌਰ ਹੋ ਗਏ ਸਨ। ਮੈਂ ਆਖਿਆ ਸੀ ਜਿੱਥੇ ਕੋਈ ਲੈ ਚੱਲੇ। ਮੈਂ ਫੇਰ ਤਸੱਲੀ ਨਾਲ ਨਿਖਾਰ ਕੇ ਕਿਹਾ, ਚੰਗਾ ਫੇਰ ਆ ਜਾ, ਠੀਕ ਹੈ। ਉਹ ਥਿੜਕਵੀਂ ਆਵਾਜ਼ 'ਚ ਬੋਲਿਆ, ਗਲਤ, ਮੈਂ ਇੱਕ ਦੇ ਜਾਊਂਗੀ, ਜਿਹੜਾ ਨਿਭਾਵੇ, ਜਿਹਦੇ ਜੇਰੈ ਉਹੀ ਹਿੱਕ ਥਾਪੜੇ, ਨਹੀਂ ਤੇ ਤੁਸੀਂ ਅੱਗ ਸੇਕੋ ਤੇ ਮੇਰਾ ਰਾਹ ਨਾ ਰੋਕੋ। ਮੈਂ ਉਹਨਾਂ ਦੇ ਦਿਲ ਦੀ ਸਾਰੀ ਧੁੰਦ ਚੁੱਕ ਦਿੱਤੀ। ਉਹ ਤਿੰਨੇ ਇੱਕ ਦੂਜੇ ਦੇ ਮੂੰਹ ਵੱਲ ਝਾਕਣ ਲੱਗੇ। ਭੱਜੋ ਤੇ ਕਿਰਪਾਲ ਦੀ ਮਾੜੀ ਮਿੱਟੀ ਖੁਰਨੀ ਸ਼ੁਰੂ ਹੋ ਗਈ। ਅਸਲ 'ਚ ਉਹ ਦੋਨੇ ਵਿਆਹੇ ਹੋਏ ਸੀ। ਅਖੀਰ ਜੀਤੂ ਨੇ ਕਹੀ ਭੁੰਜੇ ਰੱਖਤੀ ਤੇ ਮੇਰੀ ਬਾਂਹ ਫੜ ਲਈ। ਮੈਂ ਨਿਭਾਊਂਗਾ ਜਿੰਨਾ ਚਿਰ ਦਮ ਹੈ। ਇੱਕ ਵਾਰੀ ਹੋਰ ਸੋਚ ਲੈ। ਮੈਂ ਐਵੇਂ ਉਸ ਨੂੰ ਅਖੇੜਾ ਮਾਰਿਆ। ਜਦੋਂ ਨਿਭਾਉਣੀ ਹੈ ਫਿਰ ਸੋਚਣਾ ਕੀ ਹੈ, ਆ ਜਾ। ਮੈਂ ਉਹਨਾਂ ਨਾਲ ਧੂਣੀ ਤੇ ਆ ਗਈ। ਧੂਣੀ ਦੇ ਚਾਨਣ ਵਿੱਚ ਪੱਚੀਆਂ ਛੱਬੀਆਂ ਵਰ੍ਹਿਆਂ ਦਾ ਕਣਕ ਵੰਨਾ ਜੀਤੂ ਮੈਨੂੰ ਬਹੁਤ ਸੋਹਣਾ ਲੱਗਿਆ। ਅਸਲ ਵਿੱਚ ਉਹਦਾ ਚਿਹਰਾ ਵੇਖ ਕੇ ਮੈਂ ਬੁੱਝ ਗਈ ਸੀ। ਕਿਰਪਾਲ ਤੇ ਭੱਜੋ ਜੀਤੂ ਤੋਂ ਆਪਣਾ ਹਿੱਸਾ ਮੰਗਣ ਲੱਗੇ, ਜਿਵੇਂ ਮੈਂ ਲੁੱਟ ਦਾ ਮਾਲ ਹੱਥ ਆਇਆ ਹੋਵਾਂ। ਜੀਤੂ ਕੋਲ ਇੱਕ ਬਲਦ ਤੇ ਇੱਕ ਲੰਡਾ ਝੋਟਾ ਸੀ। ਉਹਨਾਂ ਦੋਹਾਂ ਨੂੰ ਇੱਕ ਇੱਕ ਦੇਣਾ ਮੰਨ ਲਿਆ। ਮੈਂ ਚਾਹੁੰਦੀ ਸੀ ਕਿ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਕਿਤੇ ਲੁਕਾਈ ਹੋ ਜੇ। ਜੀਤੂ ਕਹੀ ਉਹਨਾਂ ਨੂੰ ਸੌਂਪ ਕੇ ਵਰਛਾ ਫੜ ਕੇ ਅੱਗੇ ਤੁਰਿਆ। ਉਸ ਵੇਲੇ ਮੈਨੂੰ ਕੋਈ ਥਕੇਵਾਂ ਨਹੀਂ ਸੀ, ਪਾਲਾ ਤੇ ਨਾ ਹੀ ਕਿਸੇ ਦਾ ਡਰ। ਮੈਂ ਸਮਝਦੀ ਸੀ ਮੇਰਾ ਮਿਰਜ਼ਾ ਅੱਗੇ ਅੱਗੇ ਜਾ ਰਿਹਾ, ਭਾਵੇਂ ਜੀਤੂ ਜੱਟ ਹੈ, ਪਰ ਮੈਂ ਤੁਰਨ ਲੱਗੀ ਨੇ ਉਸ ਦੀ ਜਾਤ ਬਾਰੇ ਨਾ ਪੁੱਛਿਆ ਤੇ ਨਾ ਸੋਚਿਆ।
ਅਗਲਾ ਸਾਰਾ ਦਿਨ ਮੈਂ ਜੀਤੂ ਦੇ ਘਰੋਂ ਬਾਹਰ ਨਹੀਂ ਨਿਕਲੀ। ਭੱਜੋ ਤੇ ਪਾਲੂ ਨੂੰ ਜੀਤੂ ਨੇ ਬਲਦ ਤੇ ਲੰਡਾ ਝੋਟਾ ਖੋਲ੍ਹ ਕੇ ਫੜਾਤੇ, ਲੋਕਾਂ ਭਾਣੇ ਮੁੱਲ ਵੇਚੇ ਸੀ। ਮੇਰੀ ਸਲਾਹ ਨਾਲ ਅਗਲੀ ਰਾਤ ਜੀਤੂ ਮੈਨੂੰ ਯੂਪੀ ਨੂੰ ਲੈ ਤੁਰਿਆ। ਉੱਥੇ ਅਸੀਂ ਜੀਤੂ ਦੇ ਯਾਰ ਕੋਲ ਅੱਠ ਦਸ ਦਿਨ ਰਹੇ। ਉਹਦੇ ਵਕੀਲ ਦੀ ਸਲਾਹ ਨਾਲ ਪੀਲੀਭੀਤ ਮੇਰੇ ਬਿਆਨ ਕਰਵਾ ਲਏ ਗਏ। ਬਿਆਨ ਹੋ ਜਾਣ ਪਿੱਛੋਂ ਮੈਨੂੰ ਇਉਂ ਲੱਗਾ ਜਿਵੇਂ ਕੋਈ ਬੋਝ ਮਨ ਤੋਂ ਲਹਿ ਗਿਆ ਹੋਵੇ ਤੇ ਫਿਰ ਅਸੀਂ ਪਿੰਡ ਮੁੜ ਆਏ। ਇਹ ਜਿਹੜਾ ਭੱਜੋ ਬੇਰੜਾ ਹੈ ਨਾ, ਕੱਲ੍ਹ ਮੈਨੂੰ ਕੱਲੀ ਨੂੰ ਘਰੇ ਵੇਖ ਕੇ ਬਦਨੀਤੀ ਨਾਲ ਆ ਵੜਿਆ। ਮੈਂ ਕਿਹੜਾ ਅੱਗੋਂ ਕੂਲੀ ਸੀ, ਜੱਟ ਦੀ ਮੋਹਲਿਆਂ ਨਾਲ ਚੰਗੀ ਸੇਵਾ ਕੀਤੀ। ਜੁੱਤੀਆਂ ਖਾ ਕੇ ਬੇਸ਼ਰਮ ਨੇ ਤੁਹਾਡੇ ਕੋਲੇ ਆ ਕੇ ਚੁਗਲੀ ਕੀਤੀ ਹੈ। ਗੱਲ ਸਰਦਾਰ ਜੀ ਇੰਨੀ ਹੋਈ ਹੈ ਬਸ। ਕੁੜੀ ਨੇ ਆਪ ਬੀਤੀ ਸੁਣਾ ਕੇ ਲੰਮਾ ਹਉਕਾ ਲੈਂਦਿਆਂ ਚਿਤਾਰਿਆ, ਹੁਣ ਤੁਸੀਂ ਆਪਣਾ ਵਾਅਦਾ ਯਾਦ ਰੱਖਣਾ, ਮੈਨੂੰ ਮੇਰਾ ਜੀਤੂ ਬਖਸ਼ ਦਿਓ, ਰੱਬ ਤੁਹਾਨੂੰ ਡਿਪਟੀ ਬਣਾਵੇ। ਦਿਲਾਵਰ ਸਿੰਘ ਕੁੜੀ ਦੀ ਵਾਰਤਾ ਸੁਣ ਕੇ ਸਾਰਾ ਹਲੂਣਿਆ ਗਿਆ। ਬਾਹਰੋਂ ਇੱਕ ਸਿਪਾਹੀ ਦੀ ਆਵਾਜ਼ ਆਈ, ਜਨਾਬ ਜੀਤ ਸਿੰਘ ਵਗੈਰਾ ਆ ਗਏ ਐ, ਉਹਨਾਂ ਨੂੰ ਬਾਹਰ ਹੀ ਬਹਾ, ਮੈਂ ਆਉਣਾ। ਥਾਣੇਦਾਰ ਸਿਪਾਹੀ ਨੂੰ ਮੋੜ ਕੇ ਫਿਰ ਕੁੜੀ ਦੀ ਵਿਥਿਆ ਵਿੱਚ ਉਤਰ ਗਿਆ। ਉਹਦੀ ਦਲੇਰੀ ਤੇ ਹਿੰਮਤ ਦੀ ਉਹ ਦਿਲੋਂ ਦਾਦ ਦੇ ਰਿਹਾ ਸੀ, ਪਰ ਇਹ ਉਧਲ ਕੇ ਕਿਉਂ ਗਈ, ਉਹ ਗੱਲ ਦੇਬੋ ਨੇ ਦੱਬ ਲਈ ਸੀ। ਉਤਾਂਹ ਹੇਠਾਂ ਨੂੰ ਸਿਰ ਮਾਰਦਿਆਂ ਉਸ ਪੁੱਛਿਆ, ਬਲਦੇਵ ਕੌਰੇ, ਇਹ ਤੇਰੇ ਨਾਲ ਵਾਅਦਾ ਰਿਹਾ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਬਈ ਤੈਨੂੰ ਜੀਤੂ ਦੇ ਹੀ ਤੋਰਿਆ ਜਾਊਗਾ, ਨਾਲੇ ਤੇਰੇ ਹਲਫੀਆ ਬਿਆਨ ਹੋ ਚੁੱਕੇ ਐ, ਇਹ ਡਰ ਤੂੰ ਦਿਲੋਂ ਕੱਢ ਦੇ ਹੁਣ। ਪਰ ਤੂੰ ਗਈ ਕਿਹੜੇ ਦੁੱਖੋਂ, ਇਹ ਗੱਲ ਨਹੀਂ ਤੂੰ ਦੱਸੀ ਤੇ ਨਾ ਹੀ ਮੈਨੂੰ ਸਮਝ ਆਉਂਦੀ ਏ। ਕੁੜੀ ਨੇ ਥਾਣੇਦਾਰ ਵੱਲ ਵੇਖਦਿਆਂ ਅੱਖਾਂ ਭਰ ਲਈਆਂ। ਮੇਰੇ ਕੋਲੋਂ ਇਹ ਨਾ ਪੁੱਛੋ ਬਾਪੂ ਜੀ, ਅੱਕ ਕੋਈ ਐਵੇਂ ਨਹੀਂ ਚੱਬਦਾ। ਉਸਨੇ ਦੋਹਾਂ ਹੱਥਾਂ ਨਾਲ ਆਪਣਾ ਮੂੰਹ ਢੱਕ ਲਿਆ। ਜੇ ਤੂੰ ਮੈਨੂੰ ਬਾਪੂ ਕਹਿ ਸਕਨੀ ਐ ਨਾ, ਤਾਂ ਲੁਕਾ ਨਾ ਮੇਰੀ ਧੀ, ਜੋ ਵੀ ਗੱਲ ਐ ਮੈਨੂੰ ਦੱਸ ਦੇ। ਥਾਣੇਦਾਰ ਦਾ ਪੱਥਰ ਮਨ ਵੀ ਪੰਘਰ ਪਿਆ। ਕੁੜੀ ਨੇ ਇੱਕ ਵਾਰ ਦਿਲਾਵਰ ਦੇ ਮੂੰਹ ਵੱਲ ਵੇਖਿਆ ਤੇ ਮੁੜ ਨੀਵੀਂ ਪਾ ਲਈ, ਜਿਵੇਂ ਧਰਤੀ ਤੋਂ ਵੇਹਲ ਮੰਗਦੀ ਹੋਵੇ। ਫਿਰ ਹੌਲੀ ਜਿਹੀ ਬੋਲੀ, ਜੇ ਕੋਈ ਪਿਓ ਹੀ ਕੰਜਰ ਬਣਨ ਲੱਗੇ ਤਾਂ ਧੀ ਕੀ ਕਰੇ? ਬਸ ਬੀਬਾ। ਥਾਣੇਦਾਰ ਨੇ ਪੀੜ ਦਾ ਘੁੱਟ ਭਰਦਿਆਂ ਉੱਠ ਕੇ ਰੋਂਦੀ ਕੁੜੀ ਨੂੰ ਗਲ ਨਾਲ ਲਾ ਲਿਆ। ਉਹ ਸਾਰੀ ਗੱਲ ਸਮਝ ਗਿਆ ਸੀ। ਉਹਦਾ ਮਨ ਹਾਲੇ ਸਾਵਾਂ ਵੀ ਨਹੀਂ ਸੀ ਹੋਇਆ ਕਿ ਦੇਬੋ ਦੇ ਬਾਪੂ ਨਿੱਕੇ ਦੇ ਆ ਜਾਣ ਦੀ ਖ਼ਬਰ ਪਹੁੰਚ ਗਈ। ਫਿਰ ਕੀ ਸੀ, ਦਿਲਾਵਰ ਸਿੰਘ ਨੇ ਉਹਨੂੰ ਥਾਣੇ ਵਿੱਚ ਹੀ ਢਾਹ ਲਿਆ ਤੇ ਕੁੱਟਮਾਰ ਸ਼ੁਰੂ ਕਰਤੀ। ਪਰ ਜੀਤੂ ਤੇ ਦੇਸੇ ਲਈ ਅਸਲੋਂ ਅਚੰਭੇ ਵਾਲੀ ਗੱਲ ਸੀ ਕਿ ਹੋਰਾਂ ਦੀ ਬਜਾਏ ਥਾਣੇਦਾਰ ਦੇਬੋ ਦੇ ਪਿਓ ਨਿੱਕੇ ਨੂੰ ਹੀ ਕਿਉਂ ਕੁੱਟਣ ਲੱਗ ਪਿਆ। ਧੰਨਵਾਦ ਦੋਸਤੋ।